ਆ ਤੇਰੇ ਚੱਲ ਦਰਗਾਹੇ ਆਵਾਂ, ਤੈਨੂੰ ਅਰਜ਼ਾਂ ਨਾਲ ਮਨਾਵਾਂ
ਆਏ ਆਵਾਂ ਤੈਨੂੰ ਅਰਜ਼ਾਂ ਨਾਲ ਬੁਲਾਵਾਂ।
ਮਨਾਵਾਂ।
ਫਿਰ ਮਾਤਾ ਸ਼ਾਮਪੁਰ ਦੀ, ਫਿਰ ਬਾਬੇ ਰੌਲ ਦੀ, ਫਿਰ ਬਾਬੇ ਬੀਠਲ ਦੀ, ਫਿਰ ਬਾਬੇ ਜਿੱਤਾ ਸਰੈਣ ਦੀ, ਫਿਰ ਬੋਲ ਭਾਈ ਮੇਰੇ ਗੁਰੂ ਉਸਤਾਦ ਦੀ।
ਸਦੇ ਜੈ ਬਾਬੇ, ਸਦੇ ਜੈ, ਸਦੇ ਜੈ ਬਾਬੇ, ਸਦੇ ਜੈ, ਸਦੇ ਜੈ ਬਾਬੇ।
ਕਹਿੰਦਾ ਹਿੰਦੂ ਰਾਮ ਮੁਸਲਮ ਸਲਾਮ ਕਹਿ ਬਾਬਾ।
ਹੋ ਪੀਰ ਵੇ ਲੱਖਾਂ ਦਾ ਮੇਰਾ ਦਾਤਾ ਤੂੰ ਲੱਖਾਂ ਦਾ, ਆਓ ਲੈ ਮੇਰੀਆਂ ਸਾਰਾ ਮੇਰਾ ਪੀਰ ਤੂੰ ਲੱਖਾਂ ਦਾ,
ਆਲੇ ਮੇਰੀਆਂ ਤਾਰਾਂ ਮੇਰਾ ਪੀਰ ਵੇਲੇ।
ਲੈ ਮੇਰੀਆਂ ਸਾਰਾ ਮੇਰਾ ਪੀਰ ਤੂੰ ਲੱਖਾਂ ਦਾ। ਏ ਉਹ ਜਿਉਂਦਾ ਰਹਿ ਬੁੜਿਆ, ਜਿਉਂਦਾ ਰਹਿ। ਉਹ ਤੇਰੇ ਚੱਲ ਦੁਬਾਰੇ, ਉਹ ਗੁਰੂਆ ਚੱਲ ਦੁਬਾਰੇ, ਉਹ ਤੇਰੇ ਚੱਲ ਦੁਬਾਰੇ ਆਵਾਂ, ਤੇਰੀ ਨਕਲੀ ਨਿਆਜ਼ ਬਣਾਵਾਂ।
ਤੇਰੇ ਚੱਲ ਦਵਾਰੇ ਆਵਾਂ, ਤੇਰੀ ਲੱਕੜੀ ਨਿਆਜ਼ ਬਣਾਵਾਂ।
ਤੇਰੇ ਚੱਲ ਦੁਬਾਰੇ ਆਵਾਂ, ਗੁਰੂਆ ਨਕਲੀ ਨਿਆਜ਼ ਬਣਾਵਾਂ।
ਚੱਲ ਦਵਾਰੇ ਆਵਾਂ, ਤੇਰੀ ਲੱਕੜੀ ਨਿਆਜ਼ ਬਣਾਵਾਂ।
ਬਾਬੇ ਖਾਨ ਟੋਟੇ ਨੂੰ ਪਿਆਵਾਂ, ਉਹ ਖਾਨ ਟੋਟੇ ਨੂੰ ਪਿਆਵਾਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਬਾਈ ਪੀਰ ਮੇਰੇ ਕਿਉਂ ਦਰਬਾਰ ਬਾਬਾ ਕਹਿੰਦਾ ਸਾਰੀ ਸਾਨੀ ਚੌਂਕੀ ਮਨਜ਼ੂਰ ਹੋਏ।
ਧੰਨ ਬਾਬੇ,
ਜਾਓ ਬਾਬਾ ਕਹਿੰਦਾ ਦਰਗਾਹੀ ਡਾਕੇ ਵੱਜਦੇ ਹੋਏ।
ਜੈ,
ਜਾਓ ਬਾਬਾ ਕਹਿੰਦਾ ਦੁੱਧਾਂ ਦੁੱਧ, ਬਾਬਾ ਕਹਿੰਦਾ ਪੁੱਤਰ ਨੂੰ ਪੁੱਤ, ਬਾਬਾ ਕਹਿੰਦਾ ਕਹਿੰਦਾ ਨੌਕਰੀਆਂ ਨੌਕਰੀ ਹੋਈ। ਜਾਓ ਬਾਬਾ ਕਹਿੰਦਾ ਸਾਰੀ ਸੰਦੇ ਬੇੜੇ ਪਾਰ ਨੇ।
ਧੰਨ ਬਾਬੇ।
ਲੈ ਬਾਈ ਤੁਸੀਂ ਸੁਰ ਚ ਆ ਜਾਓ ਮੁੰਡਿਓ, ਤੁਹਾਡੇ ਸੁਰ ਹਿੱਲੇ ਪਏ ਨੇ ਮੁੰਡਿਓ। ਆ ਜਾਓ। ਸੈੱਟ ਹੱਥ ਲਾਈਦਾ।
ਹੋ ਵੱਜਦੀ ਰਹਿਣੀ ਤੁੰਬੇ।
ਜੇ ਸੈੱਟ ਕਰਨਾ ਤਾਂ ਫਿਰ ਸੈੱਟ ਕਰ ਲਓ।
ਭਾਈ
ਜੇ ਸੈੱਟ ਕਰਨਾ ਤਾਂ ਇੱਕ ਵਾਰ ਸੈੱਟ ਕਰ ਲਓ।
ਸੈੱਟ ਆਈ ਇੱਧਰ ਸਾਰਾ।
ਓਕੇ ਆ, ਆ ਜਾਓ ਫਿਰ ਗੌਰ ਚ ਰਹੋ ਮਾੜਾ ਜਿਹਾ।
ਆ ਜਾ,
ਕਹਿ ਬਾਬਾ।
ਆ ਜਾ। ਹੋ ਬਾਬੇ ਦਾ ਪੈਰ ਖੇਡਦਾ ਆਵੇ ਦਮਾਲਾ ਪਾਵੇ, ਪੈਰ ਖੇਡਦਾ ਆਵੇ ਦਮਾਲਾ ਪਾਵੇ, ਡੇਰੇ ਨਾਥਾਂ ਦੇ, ਨਾਥਾਂ ਦੇ, ਨਾਥਾਂ ਦੇ ਡੇਰੇ ਸਾਧਾਂ ਦੇ,
ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ।
ਓ ਨਾਥਾਂ ਦੇ, ਨਾਥਾਂ ਦੇ ਡੇਰੇ ਸਾਧਾਂ ਦੇ। ਓ ਪੀਰ ਅੰਦਰ ਜੋਗ ਇਲਮ ਵਾਲਾ, ਤੂੰ ਤਾਂ ਇਲਮ ਖੇਡਦਾ ਆ ਸੁਦਾਸਨ ਖੇਡਦਾ ਕਾਲਾ ਡੇਰੇ ਨਾਥਾਂ ਦੇ, ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ,
ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ,
ਆ ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਮੈਂ ਪੀਰ ਦਾ ਕਿਉਂ ਰਾਜ। ਬਾਬਾ ਕਹਿੰਦਾ ਪੁੱਛ ਵੇ ਸਾਰੇ ਘਰ ਦੀ ਬਾਬਤ ਪਹਿਲੀ ਵਾਰ ਆਏ ਹੋਏ।
ਹਾਂ ਬਈ, ਪਹਿਲੀ ਵਾਰ ਦੇ ਕਣ
ਇਹਨੂੰ ਇੱਧਰ ਕਰੋ, ਇਹਨੂੰ ਇੱਧਰ ਕਰੋ।
ਜਿਹੜੇ ਪਹਿਲੀ ਵਾਰ ਆਏ ਨੇ ਜੀ ਦਰਬਾਰ ਤੇ।
ਬੁੱਕੇ ਹੋਰ ਪੁੱਤ ਕਹਾਂ ਕਰ। ਕਿਹੜਾ ਪਿੰਡ ਹੈ ਤੁਹਾਡਾ? ਤੁਸੀਂ ਨਾਲ ਇਹਨਾਂ ਦੇ ਬੋਲੋ ਫਿਰ, ਦੇਖੀ ਗਏ ਉਹਨੇ ਬੇਬੇ ਪਿੰਡ ਬੋਲੋ। ਆ ਬਾਈ jakhepal।
ਬੋਤਲ ਬੋਤਲ ਬੋਤਲ
ਤੁਹਾਡਾ ਪਿੰਡ ਕਿਹੜਾ ਮਹਾਰਾਜ ਜੀ? ਕੋਠਾ ਗੁਰੂ ਕਾ।
ਚੱਲ ਦਵਾਰੇ ਚੱਲ ਦਵਾਰੇ ਚੱਲ ਦਵਾਰੇ, ਚੱਲ ਦਵਾਰੇ ਆਵਾਂ ਤੈਨੂੰ ਵਾਜਾਂ ਨਾਲ ਬੁਲਾਵਾਂ, ਤੇਰੇ ਚੱਲ ਦਵਾਰੇ ਆਵਾਂ ਤੈਨੂੰ ਵਾਜਾਂ ਨਾਲ ਡੇਰੇ ਨਾਥਾਂ ਦੇ, ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ,
ਨਾਲ ਬਣਾਵਾ। ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ,
ਆ ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ।
ਜਿੰਨੇ ਤੁਸੀਂ ਖੜੇ, ਬਿੰਦਰ ਨੂੰ ਕੌਣ ਜਾਣਦਾ ਜੀ?
ਬਿੰਦਰ ਨਾਮ ਹੋਵੇ, ਬਿੰਦਰ ਨੂੰ ਕੌਣ ਜਾਣਦਾ ਤੁਹਾਡੇ ਤਿੰਨਾਂ ਚੋਂ? ਬਿੰਦਰ ਨਾਲ ਲਿਹਾਜ਼ ਹੋਵੇ, ਮਿਲਵਰਤਨ ਹੋਵੇ। ਹਾਂਜੀ ਬਾਬਾ ਜੀ, ਉਹ ਮੈਂ ਕੋਲੇ ਕਰ ਦਿਆਂਗਾ ਸਤਨਾਮ।
ਬਸ ਤੁਸੀਂ ਐਂ ਦੱਸੋ ਵੀ ਜਾਣਦੇ ਹੋ? ਜਾਣਦੇ ਹੋ? ਠੀਕ ਹੈ। ਹਾਂ ਬੇਬੇ,
ਬਿੰਦਰ ਹੈਗਾ ਬੇਬੇ ਤੁਹਾਡੇ?
ਬੁੱਢੀ ਦਾ ਨਾਂ ਹੈ ਬਾਬਾ ਮੇਰੀ ਬਿੰਦਰ।
ਕਿਵੇਂ ਜੀ?
ਮੇਰੀ ਕੁੜੀ ਦਾ ਨਾਮ ਹੈ।
ਕੁੜੀ ਦਾ ਨਾਂ ਜੀ ਬਿੰਦਰ।
ਤੁਹਾਡੀ ਕੁੜੀ ਦਾ ਨਾਮ ਬਿੰਦਰਾ।
ਹਾਂ।
ਤੁਹਾਡੇ ਕੌਣ ਆ ਜੀ ਇਹ? ਤੁਹਾਡੇ ਤਾਏ ਦਾ ਲੜਕਾ ਜੀ। ਲੈ ਕਹਿ ਬਾਬਾ, ਬਸ ਖੜ ਬਾਬਾ ਦੇ ਮਾੜਾ ਜਿਹਾ।
ਆ ਜਾ ਮੁੰਡਿਆ। ਅੱਜ ਤੇਰੇ ਨਾਲ ਕਾਲਕਾ ਕਾਲੀ ਪੀੜਾ ਚੰਦ ਵਾਰਨਾ, ਅੱਜ ਤੇਰੇ ਚੰਦ ਵਾਰਨਾ ਖਾਲੀ ਡੇਰੇ ਨਾਥਾਂ ਦੇ, ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ,
ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ,
ਆ ਨਾਥਾਂ ਦੇ ਨਾਥਾਂ ਦੇ ਡੇਰੇ ਸਾਧਾਂ ਦੇ। ਆਜੀ ਬਾਬਾ
ਤੁਹਾਡੇ ਐਕਸੀਡੈਂਟ ਕਿਹਦਾ ਹੋ ਗਿਆ ਸੀਗਾ, ਤੁਹਾਡੇ ਜਾਂ ਤੁਹਾਡੇ?
ਐਕਸੀਡੈਂਟ।
ਹਾਂਜੀ,
ਤੁਹਾਡੇ ਹੋਈ ਬੇਬੇ ਕਿਸੇ ਦਾ ਐਕਸੀਡੈਂਟ?
ਉਹ ਤਾਂ ਪਹਿਲਾਂ ਹੀ ਹੋਇਆ ਜੀ।
ਹੁਣ ਤਾਂ ਨਹੀਂ ਹੋਇਆ?
ਨਾ, ਹੁਣ ਨਹੀਂ।
ਬੈਠੋ ਬੇਬੇ।
ਬਹਿ ਜਾ ਬੇਬੇ, ਬਹਿ ਜਾ।
ਇੱਕ ਉਰੇ ਲਵੇ ਬੋਲਣ ਦੀ ਚੰਗਾ ਪੁੱਤ ਕਿਸੇ ਨੂੰ ਇੱਥੇ। ਲੈ ਕਹਿ ਬਾਬਾ, ਕਿਹੜਾ ਪਿੰਡ ਆ ਤੁਹਾਡਾ ਜੀ?
ਹੂੰ
ਜੱਦੀ ਪਿੰਡ ਕਿਹੜਾ? ਜੱਦੀ ਪਿੰਡ ਆ ਜੀ। ਲੈ ਬੇਬੇ, ਜਿੰਨੀ ਗੱਲ ਬਾਬੇ ਨੇ ਪੁੱਛੂ ਕਹਿੰਦੇ ਉਨੀ ਹੀ ਦੱਸਣੀ ਆ ਮਹਾਰਾਜ ਜੀ, ਇਹ ਗੱਲ ਕਹਿ ਦੇ ਮੈਨੂੰ, ਠੀਕ ਹੈ? ਮੂੰਹੋਂ ਦੱਸਿਓ ਨਾ, ਠੀਕ ਆ? ਬਸ ਤੁਸੀਂ ਇਹ ਦੇਖਿਓ
ਜੇ ਹਾਂ ਜਾਂ ਨਾ ਬਸ।
ਬਸ, ਜੇ ਤਾਂ ਗੱਲ ਹੋਊਗੀ ਤਾਂ ਤੁਸੀਂ ਹਾਂ ਕਹਿੰਦੇ, ਜੇ ਨਹੀਂ ਉਹ ਤਾਂ ਤੋੜ ਕੇ ਜਵਾਬ ਦੇ ਬਾਬਾ ਹੈ ਨਹੀਂ ਮੁੱਕਰ ਜੀ। ਬਾਬਾ ਨੇ ਬਾਈ ਠੀਕ ਆ ਬੰਨੇ ਚਾਚੂ ਪੀਣੀ ਵੀਰੇ?
ਜੀ। ਜੀ ਬਾਬਾ ਜੀ। ਕਾਇਮ ਆ ਜੀ।
ਓਕੇ ਆ?
ਹਾਂ ਜੀ।
ਜੇ ਨਹੀਂ ਹੈਗਾ ਤਾਂ ਦੱਸ ਦੇ, ਕਰਦਾ ਮੈਂ, ਕੋਈ ਚੱਕਰ ਨਹੀਂ।
ਹਾਂ, ਕਰਨਾ ਪਊਗਾ ਜੀ ਬਾਅਦ ਚੋਂ, ਬਾਅਦ ਚੋਂ।
ਕਰਨਾ ਪਊ, ਮੈਂ ਦੇਖ ਲਈ ਤੇਰੀ ਮੈਂ ਕਹਿ ਬਾਬਾ।
ਆ ਗੋਰਖ ਟਿੱਲੇ ਜਾ ਕੇ ਸੇਵਾ ਸਾਧਾਂ ਦੀ ਕਰਨੀ। ਏ ਗੋਰਖ ਟਿੱਲੇ ਜਾ ਕੇ ਸੇਵਾ ਸਾਧਾਂ ਦੀ ਕਰਨੀ।
ਆਏ ਗੋਰਖ ਢਿੱਲੇ ਜਾ ਕੇ ਸੇਵਾ ਸਾਧਾਂ ਦੀ ਕਰਨੀ।
ਓ ਟਿੱਲੇ ਵਾਲਿਆ ਸਾਧਾ ਵੇ ਤੂੰ ਸੇਵਾ ਦਾ ਕਰਨੀ।
ਆਏ ਢਿੱਲੇ ਵਾਲਿਆ ਸਾਧਾ ਵੇ ਤੂੰ ਸਿਮਰਨ ਦਾ ਕਰਨੀ।
ਨਾਨਕਾ ਲਗਾ ਤੇਰੇ, ਨਾਨਕਾ ਲਗਾ ਤੇਰੇ ਹੱਥੀਂ ਬੰਗਾ ਛਣਕਦੀਆਂ। ਸਿੱਧੇ ਜਟਾਂ, ਸਿੱਧੇ ਜਟਾਂ, ਸਿੱਧੇ ਜਟਾਂ ਬਣਾਈਆਂ ਨੇ ਕੰਨੀ ਮੁੰਦਰਾਂ ਕੱਚ ਦੀਆਂ।
ਸਿੱਧੇ ਜਟਾਂ ਰਖਾਈਆਂ ਵੱਡੀਆਂ ਮੁੰਦਰਾਂ ਕੱਚ ਦੀਆਂ।
ਸਿੱਧੇ ਜਟਾਂ ਬਣਾਈਆਂ ਨੇ ਕੰਨੀ ਮੁੰਦਰਾਂ ਕੱਚ ਦੀਆਂ।
ਤੁਹਾਡੇ ਹਵਾ ਕਿਹਦੇ ਬਣਦੀ ਸੀ? ਇਹ ਹਵਾ ਕਿਹਦੇ ਬਣ ਸੀ ਦੀ? ਜਿਵੇਂ ਮੈਨੂੰ ਅਹਿਸਾਸ ਹੁੰਦਾ, ਇਹਨਾਂ ਦੇ ਕਿਹਨੂੰ ਹੁੰਦਾ ਸੀ ਮਹਾਰਾਜ?
ਪੌਣ ਦਾ ਰੰਗ ਬਣਨਾ।
ਲੜਕੇ ਨੂੰ ਜੀ, ਲੜਕੇ ਨੂੰ।
ਇਹਨਾਂ ਦੇ ਲੜਕੇ ਨੂੰ ਹੁੰਦਾ ਸੀਗਾ। ਪੱਕੀ ਗੱਲ ਆ ਬਾਬਾ ਜੀ?
ਹਾਂਜੀ।
ਲੈ ਕਹਿ ਮੁੰਡਿਆ ਓਏ।
ਆ ਦੂਰ ਦੂਰ ਤੱਕ ਡੰਕੇ ਵੱਜਦੇ ਵਿੱਚ ਪਰਦੇਸਾਂ ਦੇ।
ਆ ਦੂਰ ਦੂਰ ਤੋਂ ਡੰਕੇ ਵੱਜਦੇ ਵਿੱਚ ਪਰਦੇਸਾਂ ਦੇ।
ਓਏ ਲੇਖਾਂ ਪੀਰਾਂ ਦੇ ਸੇਵਕ ਆਪਣੇ ਲੇਖਾਂ ਦੇ।
ਲੇਖਾਂ ਪੀਰਾਂ ਦੇ ਸੇਵਕ ਆਪਣੇ ਲੇਖਾਂ ਦੇ।
ਓ ਨਾਨਕ ਦਾਣੀ ਤੇਰੇ ਹੱਥੀਂ ਬੰਗਾ ਛਣਕਦੀਆਂ। ਓ ਸਿੱਧੇ ਜਟਾਂ ਬਣਾਈਆਂ ਨੇ ਕੰਨੀ ਮੁੰਦਰਾਂ ਕੱਚ ਦੀਆਂ।
ਸਿੱਧੇ ਜਟਾਂ ਰਖਾਈਆਂ ਵੱਡੀਆਂ ਮੁੰਦਰਾਂ ਕੱਚ ਦੀਆਂ।
ਓ ਸਿੱਧੇ ਜਟਾਂ ਬਣਾਈਆਂ ਨੇ ਕੰਨੀ ਮੁੰਦਰਾਂ ਕੱਚ ਦੀਆਂ।
ਹਾਂਜੀ, ਇਹ ਦਰਦ ਕਿਹਦੇ ਬਣਨ ਲੱਗ ਜਾਂਦਾ ਹੈਗਾ? ਦਰਦ ਕਿਹਦੇ ਹੋਣ ਲੱਗ ਜਾਂਦਾ? ਦਰਦ
ਦਰਦ ਹੋਣਾ ਸਰੀਰ 'ਚ।
ਬਾਪੂ ਨੂੰ ਮਾਈਕ ਫੜਾਓ ਹੁਣ।
ਆਪ ਮੈਂ ਕੋਲ ਬਾਪੂ ਜੀ।
ਉੱਚਾ ਬੋਲੀ ਬਾਪੂ, ਪੂਰਾ ਪੂਰਾ ਫਾਸਟ ਬੋਲੀ, ਗਾਹ ਪੈਣਾ ਚਾਹੀਦਾ ਬਸ। ਹਾਂ, ਹੁਣ ਬੋਲੋ ਜੀ। ਤੁਹਾਡੀ ਮੰਮੀ ਦੇ ਹੁੰਦਾ ਸੀਗਾ? ਤੁਹਾਡੀ ਤੇ ਕੀ ਹੈ ਜੀ? ਮੈਂ ਪੁੱਛਿਆ ਵੀ ਦੋ ਮੰਮੀਆਂ ਕਿਹਦੇ ਦੋ?
ਕਿਹਦੀਆਂ ਸੀ ਦੋ ਮੰਮੀਆਂ? ਕਿਹਦੀਆਂ ਸੀ
ਹਾਂਜੀ,
ਦੋ ਵਿਆਹ ਵਾਲੇ?
ਤੁਹਾਡੇ ਦੋ ਵਿਆਹ ਕਿਹਦੇ ਸੀ ਮਹਾਰਾਜ? ਹਾਂ, ਸਹੀ ਗੱਲ। ਤੁਹਾਡੇ ਦੋ ਵਿਆਹ ਕਿਹਦੇ ਸੀ ਇਹ?
ਗੌਰ ਕਰੋ ਜੀ, ਗੌਰ, ਮਗਰ ਜਾਓ ਥੋੜਾ ਜਿਹਾ।
ਤੁਹਾਡੇ ਦੋ ਵਿਆਹ ਕਿਹਦੇ ਸੀ ਇਹ? ਇੱਕ ਪੱਕਾ ਸੀਗਾ, ਇੱਕ ਕੱਚਾ ਸੀਗਾ।
ਇੱਕ ਕੱਚਾ।
ਕਿਹਦੇ ਸੀ ਇਹ ਜੀ? ਛੋਟੇ ਸਰੀਕੇ ਚ ਹੋਣ ਤੇ ਛੋਟੇ ਹੋਣ ਜੀ।
ਸ਼ਰੀਕੇ 'ਚ ਤਾਂ ਹੈਗੇ ਗੁਆਂਢੀਆਂ ਦੇ ਮੁੰਡੇ ਦੇ, ਗੁਆਂਢੀਆਂ ਦੇ ਮੁੰਡੇ ਦੇ, ਮੁੰਡੇ ਦੇ।
ਛੋਟੇ ਗਵਾਂਢੀਆਂ ਦੇ ਮੁੰਡੇ ਦੇ, ਸਹੀ ਹੈ ਜੀ? ਹਾਂਜੀ। ਕਦੇ ਕੋਈ ਨੁਕਸਾਨ ਤੇ ਕਦੇ ਕੋਈ ਨੁਕਸਾਨ। ਬੋਲ ਕੇ ਸੁਣਾਇਆ ਕਰੋ ਮਹਾਰਾਜ, ਮੈਨੂੰ ਸੁਣਨਾ ਚਾਹੀਦਾ, ਇਹ ਬੋਲਣ ਵਾਸਤੇ ਫੜਾਇਆ ਆਪਾਂ ਨੂੰ।
ਹਾਂਜੀ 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 ਹਾਂਜੀ
ਹਾਂਜੀ, ਡਰੋ ਨਾ।
ਹੈਲੋ।
ਹਾਂਜੀ, ਗੁਆਂਢੀਆਂ ਦੇ ਮੁੰਡੇ ਦੇ ਸੀਗੇ ਜੀ।
ਗਵਾਂਢੀਆਂ ਦੇ ਮੁੰਡੇ ਦੇ। ਇਹਦੀ ਆਵਾਜ਼ ਵਧਾ ਯਾਰ, ਕਿੱਥੋਂ ਵਧੂਗੀ? ਠੀਕ ਹੈ। ਪੁੱਛਣਾ ਨਾ ਪੜਿਆ। ਮੈਨੂੰ ਐਂ ਦੱਸੋ ਮਹਾਰਾਜ, ਇਹ ਕਿਰਨਾ ਕੌਣ ਸੀ? ਆਸਾਨ ਉੱਪਰ ਕਰਨਾ।
ਕਰਨਾ ਸਾਡੀ ਭਤੀਜੀ ਹੈ ਜੀ।
ਕਿਰਨਾ ਛੋਟੀ ਭਤੀਜੀ ਆ। ਕਹਿ ਮੁੰਡਿਆ।
ਆਓ ਸਾਧ ਮੇਰਾ ਆਉਂਦਾ, ਕਹਿੰਦਾ ਧੂੜਾ ਪੱਟਦਾ, ਬੂਟਾਂ ਤੇ ਪਰਲੇ ਦਾ ਨਾਲੇ ਬੀਬੀ ਕੱਟਦਾ।
ਸਾਧ ਮੇਰਾ ਆਂਦਾ, ਕਹਿੰਦਾ ਤੂੜਾ ਪੱਟਦਾ, ਬੂਟਾਂ ਤੇ ਪਰੀਤਾਂ ਵਾਲਾ ਬੀਬੀ ਕੱਟਦਾ।
ਓ ਦੂਰ ਦੂਰ ਤੱਕ ਹੀ ਗੱਲਾਂ ਹੁੰਦੀਆਂ, ਦੂਰ ਦੂਰ ਤੱਕ ਹੀ ਗੱਲਾਂ ਹੁੰਦੀਆਂ ਬਾਬੇ ਦੀ ਸਾਧ ਦੀਆਂ। ਲੋਕੀ ਰੀਸਾਂ ਕਰਦੇ ਫਿਰਦੇ ਨੇ ਤੇਰੇ ਸਾਧ ਫੋਰ ਬਾਈ ਫੋਰ ਦੀਆਂ।
ਰੀਸਾਂ ਕਰਦੇ ਫਿਰਦੇ ਨੇ ਤੇਰੇ ਸਾਧ ਫੋਰ ਬਾਈ ਫੋਰ ਦੀਆਂ।
ਲੋਕੀ ਰੀਸਾਂ ਕਰਦੇ ਫਿਰਦੇ ਨੇ।
ਤੇਰੇ ਸਾਧ ਫੋਰ ਬਾਈ ਫੋਰ ਦੀਆਂ।
ਬਾਪੂ, ਕਤਲ ਹੋ ਗਿਆ ਹੋਵੇ, ਚਾਕੂ ਵੱਜਿਆ ਹੋਵੇ?
ਲੜਾਈ
ਕਤਲ ਹੋ ਗਿਆ ਹੋਵੇ, ਚਾਕੂ ਵੱਜਿਆ ਹੋਵੇ।
ਕਤਲ ਹੋ ਗਿਆ ਹੋਵੇ ਚਾਹੇ ਚਾਕੂ ਵੱਜਿਆ ਹੋਵੇ।
ਲੜਾਈ ਹੋਈ, ਲੜਾਈ ਹੋਈ ਸੀਗੀ ਗੁਆਂਢੀਆਂ ਨਾਲ ਜੀ।
ਕਿੰਨਾ ਚਿਰ ਹੋ ਗਿਆ ਬਾਬਾ ਜੀ ਕਿਹਨੂੰ ਇਹ ਗੱਲ?
ਕਈ ਸਾਲ ਤੇ ਡੈਡੀ ਵਰਗੇ ਟਾਇਰ ਕੱਟ ਕੇ ਆਏ ਸੀਗੇ ਜੀ।
ਹਾਂਜੀ।
ਗੁਆਂਢੀਆਂ ਨਾਲ ਲੜਾਈ ਹੋ ਗਈ ਸੀਗੀ ਜੀ।
ਆ ਫੜਾਈ ਬਾਈ ਨੂੰ ਪਾਣੀ।
ਅੱਛਾ, ਇਹ ਕੇਸ ਪੈ ਗਿਆ ਸੀ ਜੀ?
ਤੇ ਹਾਂਜੀ, ਮੇਰਾ ਤਾਇਆ ਤੇ ਮੇਰਾ ਡੈਡੀ, ਮੇਰਾ ਤਾਇਆ ਤੇ ਮੇਰਾ ਡੈਡੀ ਜੀ।
ਕੌਣ ਕੱਟ ਗਿਆ ਸੀਗਾ? ਤੇਰਾ ਤਾਇਆ ਤੇ ਤੇਰਾ ਡੈਡੀ। ਕਹਿ ਕੁੜੀਆ।
ਹਾਂ, ਆਏ ਤੇ ਨਾ ਕਦੇ ਵਾਂਗੂ ਡੰਗ ਮਾਰਦੇ, ਰੱਖ ਲੈ ਖਿਆਲ ਤੂੰ ਵੀ ਸੇਵਾਦਾਰ ਦੇ।
ਤਾਲਿਆਂ ਦਾ ਕਦੇ ਵਾਂਗੂ ਡੰਗ ਮਾਰਦੇ, ਰੱਖ ਲੈ ਖਿਆਲ ਤੂੰ ਵੀ ਸੇਵਾਦਾਰ ਦੇ।
ਓ ਦੂਰ ਦੂਰ ਤੱਕ ਹੀ ਗੱਲਾਂ ਹੁੰਦੀਆਂ, ਦੂਰ ਦੂਰ ਤੱਕ ਹੀ ਗੱਲਾਂ ਹੁੰਦੀਆਂ ਗੱਦੀ ਵਾਲੇ ਸਾਧ ਦੀਆਂ। ਲੋਕੀ ਰੀਸਾਂ ਕਰਦੇ ਫਿਰਦੇ ਨੇ ਤੇਰੇ ਸਾਥ ਫੋਰ ਬਾਈ ਫੋਰ ਦੀਆਂ।
ਲੋਕੀ ਰੀਸਾਂ ਕਰਦੇ ਫਿਰਦੇ ਨੇ ਤੇਰੇ ਸਾਧ ਫੋਰ ਬਾਈ ਫੋਰ ਦੀਆਂ।
ਲੋਕੀ ਫੀਲਕਾਂ ਚੱਕੀ ਫਿਰਦੇ ਨੇ।
ਸਾਧ ਫੋਰ ਬਾਈ ਫੋਰ ਦੀਆਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਬਾਬਾ ਜੇ ਇਹ ਗੱਲ ਯਾਦ ਹੋਈ, ਪੱਕਾ ਨਹੀਂ ਕਹਿ ਜੇ ਗੱਲ ਇਹ ਯਾਦ ਤਾਂ ਹੋਈ ਤਾਂ ਹਾਂ ਕਹਿ ਦਈਏ, ਨਹੀਂ ਤਾਂ ਤੋੜ ਕੇ ਜਵਾਬ ਦੀ। ਢਿੱਡ ਦਾ ਪੜਾਕਾ ਕਿਹਦਾ ਪਿਆ ਸੀ ਇਹ?
ਮੇਰੇ ਮੁੰਡੇ ਦਾ ਜੀ।
ਕਹਿ ਓਏ ਉਹਨੇ ਫੇਰ ਕਰੀ ਗੱਲ ਭਾਈ ਮਨ ਕੇ।
ਆ ਜਾ ਜਾ। ਇਲਮਾਂ ਦੀ ਗੱਲ ਮੇਰਾ ਸਾਧ ਜਾਣਦਾ, ਚੰਗੇ ਚੰਗੇ ਚੇਲਿਆਂ ਦੀ ਗੱਲ ਜਾਣਦਾ, ਇਲਮਾਂ ਦੀ ਗੱਲ ਮੇਰਾ ਸਾਧ ਜਾਣਦਾ।
ਆਓ ਚੇਲੇ, ਆਓ ਚੇਲੇ ਚੇਲੇ ਚੇਲਿਆਂ ਦੀ ਰੰਗ ਪਛਾਣਦਾ।
ਆ ਦੂਰ ਦੂਰ ਤੱਕ ਹੀ ਗੱਲਾਂ ਹੁੰਦੀਆਂ, ਦੂਰ ਦੂਰ ਤੱਕ ਹੀ ਗੱਲਾਂ ਹੁੰਦੀਆਂ ਗੱਦੀ ਵਾਲੇ ਸਾਧ ਦੀਆਂ। ਲੋਕੀ ਰੀਸਾਂ ਕਰਦੇ ਫਿਰਦੇ ਨੇ ਮੇਰੀ ਪਾਸੋਂ ਵਾਲੀ ਸਰਕਾਰ ਦੀਆਂ। ਜਾ ਜਾ
ਰੀਸਾਂ ਕਰੀਦੇ ਫਿਰਦੇ ਨੇ ਮੇਰੇ ਸਾਧ ਫੋਰ ਬਾਈ ਹੋਰ ਦੀਆਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਬਜਰੰਗ ਬਲੀ ਨੂੰ ਕੌਣ ਮੰਨਦਾ ਸੀ ਮਹਾਰਾਜ ਤੁਹਾਡੇ?
ਮੇਰਾ ਬੇਟਾ ਜੀ।
ਤੁਹਾਡਾ ਬੇਟਾ ਮੰਨਦਾ ਸੀਗਾ। ਹਾਂਜੀ, ਇੱਕ ਦੋ ਤਿੰਨ, ਤੁਹਾਡੇ ਦੋ ਜਣਿਆਂ ਦੇ ਰੰਗ ਬਣਦਾ ਸੀ ਪਾਉਣ ਦਾ, ਕਿਹਦੇ ਬਣਦਾ ਸੀ ਮਹਾਰਾਜ?
ਜੀ।
ਜਿਵੇਂ ਮੇਰੇ ਤੇ ਰੰਗ ਬਣਦਾ ਹੈ।
ਦੋ ਜਣੇ ਜਾਂਦੀ ਸੀ, ਇੱਕ ਸਾਡੀ ਮਾਤਾ ਦੇ, ਇੱਕ ਇੱਕ ਮੁੰਡੇ ਦੇ।
ਹਾਂ, ਇੱਕ ਤੁਹਾਡੀ ਮਾਤਾ ਤੇ ਇੱਕ ਤੇਰੇ ਮੁੰਡੇ ਤੇ।
ਹਾਂਜੀ ਹਾਂਜੀ ਹਾਂਜੀ।
ਪੱਕੀ ਗੱਲ ਆ? ਹੱਥ ਸੱਜਾ ਗਿਆ ਓਏ, ਪੱਕਾ ਪਤਾ ਤੈਨੂੰ? ਚੱਲ ਇਹਨੇ ਕਿਤੇ ਸੁੱਕਾ ਹੈਗੀ ਤੈਨੂੰ ਨੇ। ਆ ਇੱਧਰਲੀ ਅੱਖ ਕਿਹਦੀ ਖਰਾਬ ਹੋ ਗਈ ਸੀ?
ਮੇਰੀ ਮਾਤਾ ਜੀ।
ਪੱਕੀ ਗੱਲ ਆ? ਹੈ ਰਾਣੀ ਤੇਰੀ ਕੀ ਲੱਗਦੀ ਆ?
ਹਾਂਜੀ। ਰਾਣੀ ਸਾਡੇ ਘਰਾਂ ਚ ਹੈ ਜੀ, ਤਾਏ ਦੀ।
ਤਾਏ ਦੀ ਕੁੜੀ ਐ?
ਹਾਂਜੀ।
ਪੱਕਾ ਕਹਿ ਮੁੰਡਿਆ।
ਉਹ ਗੱਦੀ ਵਾਲਾ ਮੇਰਾ ਦੂਰੋਂ ਆ ਗਿਆ ਚੱਲ ਕੇ, ਦੇਖ ਲੈ ਵੇ ਚਿੱਠੀ ਸਾਡੇ ਰਾਹੀਂ ਛਲਕੇ।
ਗੱਦੀ ਵਾਲਾ ਆ ਗਿਆ ਮੇਰਾ ਦੂਰੋਂ ਚੱਲ ਕੇ, ਵੇਖ ਲਾ ਫਕੀਰਾ ਚਿੱਠੀ ਸਾਡੀ ਥੱਲ ਕੇ।
ਓ ਦੂਰ ਦੂਰ ਤੱਕ ਹੀ ਗੱਲਾਂ ਹੁੰਦੀਆਂ, ਦੂਰ ਦੂਰ ਤੱਕ ਹੀ ਗੱਲਾਂ ਹੁੰਦੀਆਂ ਗੱਦੀ ਵਾਲੇ ਸਾਧ ਦੀਆਂ। ਲੋਕੀ ਰੀਸਾਂ ਕਰਦੇ ਫਿਰਦੇ ਨੇ ਮੇਰੀ ਗੱਦੀ ਵਾਲੀ ਸਰਕਾਰ ਦੀਆਂ। ਜਾ ਜਾ
ਰੀਸਾਂ ਕਰੀਦੇ ਫਿਰਦੇ ਨੇ ਮੇਰੇ ਸਾਧ ਫੋਰ ਬਈ ਫੋਰ ਦੀਆਂ।
ਲੋਕੀ ਰੀਸਾਂ ਕਰਦੇ ਫਿਰਦੇ ਨੇ।
ਮੇਰੇ ਅਮਲ ਲਈ ਸਰਕਾਰ ਦੀਆਂ।
ਮੱਝਾਂ ਨੂੰ ਡੰਗਰਾਂ ਨੂੰ ਆਪਾਂ ਸੰਗਲ ਲਾਉਂਦਾ ਸੁਣਿਆ, ਇਹ ਬੰਦੇ ਨੂੰ ਸੰਗਲ ਕਿਹਨੂੰ ਲਾਤਾ ਤੀ?
ਸਾਡੇ ਤਾਏ ਦੇ ਮੁੰਡੇ।
ਤਾਏ ਦਾ ਮੁੰਡਾ ਜੀ, ਡੈਥ ਹੋ ਗਈ ਸਾਡੀ।
ਕਹਿ ਓਏ, ਐ ਕੱਢ ਦਿੰਦੇ ਪੁੱਛ ਐ।
ਉਹ ਕਰਨੀ ਦਾ ਸਾਧੂ ਮੇਰਾ ਆ ਗਿਆ ਚੱਲ ਕੇ, ਵੇਖ ਲੈ ਵਿੱਚ ਪੀਰਾਂ ਦੇ ਵਾਲੀ ਮੱਲ ਕੇ।
ਕਰਨੀ ਦਾ ਸਾਧ ਸਾਡਾ ਆ ਗਿਆ ਚੱਲ ਕੇ, ਓ ਵੇਖ ਲੈ ਫਕੀਰ ਦਿੱਤੀ ਜਾਲੀ ਮੱਲ ਕੇ।
ਓ ਦੂਰ ਦੂਰ ਤੱਕ ਗੱਲਾਂ ਹੁੰਦੀਆਂ, ਦੂਰ ਦੂਰ ਤੱਕ ਗੱਲਾਂ ਹੁੰਦੀਆਂ ਅਸਤਵਲੀ ਸਰਕਾਰ ਦੀਆਂ।
ਬਾਪੂ ਜੀ ਤੁਹਾਡੇ ਗੱਦੀ ਸੀ ਮਹਾਰਾਜ,
ਜੀ ਜੀ
ਉਸ ਗੱਦੀ ਦੇ ਕਾਰਨ ਬਾਬਾ ਜੀ ਇਹਨਾਂ ਦੇ ਘਰ ਦੇ ਵਿੱਚ ਭੁਚਾਲ ਪੈ ਗਿਆ ਜੀ।
ਜੀ ਜੀ
ਠੀਕ ਹੈ, ਕਿਸੇ ਦੀ ਲੱਤ ਦੁਖਣ ਲੱਗ ਗਈ, ਕਿਸੇ ਦੀ ਬਾਂਹ ਦੁਖਣ ਲੱਗ ਗਈ।
ਜੀ।
ਠੀਕ ਹੈ, ਤੁਹਾਡੀ ਪੰਜੀਰੀ 'ਚ ਕੀੜੇ ਪੈ ਗਏ। ਇਹਨੇ ਕਿਹਾ ਮੈਨੂੰ, ਕਿਹਾ ਤਾਂ
ਵਾਹ ਬਈ ਵਾਹ, ਤੁਹਾਡੀ ਪਨੀਰੀ ਖਰਾਬ ਹੋ ਗਈ।
ਬੋਲ ਕੇ ਦੱਸੋ ਮਹਾਰਾਜ, ਐ ਨਹੀਂ ਗੱਲ ਬਣਦੀ।
ਠੀਕ ਹੈ ਜੀ, ਠੀਕ। ਹਾਂ, ਹੋਈ ਹੈ ਜੀ।
ਆਹ ਨੇੜੇ ਕਰ ਲੈ ਟਰਾਲੀ ਜਿਹਨੂੰ।
ਨਹੀਂ
ਹੈਲੋ
ਚੱਲ ਰਿਹਾ। ਇਹ 'ਚ ਨਾ ਸੈੱਲ ਪਾਓ ਲਿਆ ਕੇ ਬਈ ਮੁੰਡਿਓ, ਨਹੀਂ ਫਿਰ ਉਹ ਰੀਪੂ 'ਚ ਸੈੱਲ ਪਾਓ ਲਿਆ ਕੇ।
ਹੈਲੋ ਹੈਲੋ
ਨਹੀਂ ਘੱਟ ਚੱਲ ਰਿਹਾ ਕੰਮ, ਇਹਨੂੰ ਵਧਾਓ ਪੁੱਤ ਨੂੰ।
ਹਾਂਜੀ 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 ਹਾਂਜੀ
ਪਏ ਸੀ, ਪੱਕੀ ਗੱਲ ਹੈ? ਓਕੇ ਆ ਹੈ ਪੱਕਾ?
ਹਾਂਜੀ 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 ਹਾਂਜੀ।
ਤੁਹਾਡੇ ਸਰੀਰ ਤੇ ਜ਼ਖਮ ਕਿਹਦੇ ਹੋ ਗਏ ਸੀ? ਉਹੀ ਨਾ ਕਹੀ ਜੇ ਮੈਥੋਂ ਡਰ ਕੇ ਕਿਤੇ। ਕਿਉਂ ਬਈ ਹੈ?
ਸਾਡੇ ਡੈਡੀ ਦੇ ਜੀ।
ਤੁਹਾਡੇ ਪਿਓ ਦੇ ਬਾਬਾ ਜੀ। ਠੀਕ ਹੈ।
ਹਾਂ,
ਅੱਜ ਸੱਠ ਰੁਪਏ ਕਿੱਥੇ ਚਲਾਏ ਸੀ? ਸੱਠ ਰੁਪਏ ਅੱਜ, ਸੱਠ ਰੁਪਏ ਕਿੱਥੇ ਚਲਾਏ ਸੀ?
ਸੱਠ ਰੁਪਏ ਕਿੱਥੇ ਚਲਾ ਗਿਆ?
ਅੱਜ ਸੱਠ ਰੁਪਏ ਕਿੱਥੇ ਚਲਾਏ ਸੀ?
ਨਹੀਂ ਚਲਾਈ ਜੀ ਅੱਜ।
ਅੱਜ ਸੱਠ ਰੁਪਏ ਕਿੱਥੇ ਚਲਾਏ ਸੀ?
ਹਾਂਜੀ, ਦਾਲ ਗੰਢ ਆਲੂ ਗੰਢੇ ਲਏ ਸੀਗੇ।
ਆਲੂ ਗੰਢੇ ਲੈ ਤੇ ਬਾਈ ਸੱਠ ਰੁਪਿਆਂ ਦੇ। ਕਹਿ ਮੁੰਡਿਆ ਓਏ,
ਹੂੰ, ਹਾਂ, ਸੁਣ ਕੇ ਸੁਣ ਕੇ ਸੁਣ ਕੇ ਮੁੰਡਿਓ।
ਪਤਾ ਗੱਲ ਕੀ ਆ? ਲੈ ਚੁੱਪ ਕਰੋ। ਲੈ ਪਤਾ ਗੱਲ ਕੀ ਆ? ਹੈ
ਹਾਂਜੀ,
ਜੇ ਪੁੱਛ ਦੇ ਵਿੱਚ ਨਿਸ਼ਾਨਾ ਨਾ ਮਾਰਿਆ ਫਿਰ ਸਵਾਦ ਕਾਹਦਾ?
ਸਵਾਦ ਦਾ ਸਹੀ ਗੱਲ।
ਠੀਕ ਹੈ। ਹੋਰ ਮਹਾਰਾਜ ਠੀਕ ਹੈ ਕੋ
ਕੀ ਹਾਲ ਹੈ ਭਾਈ?
ਕਿਉਂ ਬੰਨੇ?
ਜੀ
ਸਹੀ ਗੱਲ ਹੈ ਨਾ? ਕਿਉਂ ਗੱਲ ਮਹਾਰਾਜ, ਸਹੀ ਹੈ ਨਾ?
ਜੀ।
ਸੱਠ ਰੁਪਿਆਂ ਦੇ ਤੁਸੀਂ ਨੇ ਆਲੂ ਗੰਢੇ ਦਿੱਤੇ ਸੀਗੇ, ਸਹੀ ਹੈ ਜੀ? ਓਕੇ ਆ, ਪੱਕਾ। ਇੱਕ ਭੈਣ ਵਾਲਾ ਕੀ ਗੱਲ ਆ, ਮੇਰਾ ਪੀਟਰ ਜਿੰਨਾ ਜ਼ੋਰ ਲੱਗਿਆ ਪਿਆ, ਅਗਲਾ ਐਡੀ ਦੂਰੋਂ ਕਿਰਾਇਆ ਲਾ ਕੇ ਆਏਗਾ ਬੰਨੇ ਬਈ।
ਕੁੜੀਓ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਜੀ, ਅੱਜ ਵਾਲੇ ਸਵਾਲ ਦਾ ਫਿਰ ਫਾਇਦਾ ਕੀ ਹੋਇਆ ਨੇ?
ਭਲਾ ਹੋ ਜਾਣ ਦਿਆ ਕਰੋ ਕਿਸੇ ਦਾ।
ਭਲਾ ਹੋ ਜਾਣਾ। ਹੋਰ ਮਹਾਰਾਜ ਜੀ ਠੀਕ ਹੈ। ਹੁਣ ਐ ਪੁੱਛ ਪੰਨੇ ਬਈ, ਕਹਿੰਦੇ ਖਿੱਲਾਂ ਦਾ ਪ੍ਰਸ਼ਾਦ ਕਿੱਥੇ ਚੜ੍ਹਦੇ ਸੀ?
ਹਾਂਜੀ, ਬੋਲ ਬਾਪੂ, ਖਿੱਲਿਆਂ ਦਾ ਭੋਗ ਕਿੱਥੇ ਚੜਾਉਂਦੇ ਸੀ? ਖਿੱਲਾ ਖਿੱਲਾ
ਨਾ ਨਾ ਰੌਲਾ ਨਹੀਂ ਪਾਉਣਾ।
ਹਰਿਦੁਆਰ ਜੀ, ਹਰਿਦੁਆਰ ਮੇਰਾ ਬੇਟਾ ਚੜਾਉਂਦਾ ਜੀ।
ਹੈ।
ਹਰਿਦੁਆਰ ਤੇਰਾ ਬੇਟਾ ਚੜਾਉਂਦਾ ਹੈ, ਪੱਕੀ ਗੱਲ ਹੈ?
ਹਾਂਜੀ ਹਾਂਜੀ।
ਕਹਿ ਕੁੜੀਏ।
ਆਈ ਨਖਰੇ ਦਿਖਾਣਾ ਸਾਨੂੰ ਜਾਣ ਜਾਣ ਕੇ, ਚੱਕਰਾਂ 'ਚ ਪਾਣਾ ਸਾਨੂੰ ਜਾਣ ਜਾਣ ਕੇ।
ਕਰੇ ਪਾਉਂਦਾ ਸਾਨੂੰ ਜਾਣ ਜਾਣ ਕੇ, ਚੱਕਰਾਂ 'ਚ ਪਾਉਂਦਾ ਸਾਨੂੰ ਜਾਣ ਜਾਣ ਕੇ।
ਉਹ ਟੱਕਰੇ ਚ ਖਾਂਦਾ ਸਾਨੂੰ ਜਾਣ ਜਾਣ ਕੇ, ਚੱਕਰਾਂ 'ਚ ਪਾਉਂਦਾ ਸਾਨੂੰ ਜਾਣ ਜਾਣ ਕੇ। ਉਹ ਪੈਸੇ ਦੇ ਲਟੇਰੇ ਤਾਂ ਬਥੇਰੇ ਮਿਲਦੇ, ਉਹ ਮੁੱਲ ਯਾਰੀਆਂ ਪਵਾਉਣ ਵਾਲੇ ਨਹੀਂ ਉਹ ਲੱਭਦੇ। ਦੇਖੀ ਕਿਤੇ ਵੈਲੀ ਨਾ ਗਵਾ ਕੇ ਚੱਲਿਆ ਓਏ ਗੁਰੂ, ਇਲਮ ਸਿਖਾਉਣ ਵਾਲੇ ਨਹੀਂ ਉਹ ਲੱਭਦੇ।
ਕਿਤੇ ਵੈਲੀ ਨਾ ਗਵਾ ਕੇ ਚੱਲਿਆ ਵੇ, ਗੁਰੂ ਇਲਮ ਸਿਖਾਉਣ ਵਾਲੇ ਨਹੀਂ ਉਹ ਲੱਭਦੇ।
ਇਲਮ ਸਿਖਾਉਣ ਵਾਲੇ ਨਹੀਂ ਉਹ ਲੱਭਦੇ।
ਕਹਿ ਬਾਬਾ, ਤੁਹਾਡਾ ਜਿੰਦਾ ਲੱਗਿਆ ਲਗਾਇਆ ਰਹਿ ਗਿਆ ਤੇ ਚਾਬੀ ਗੁੰਮ ਹੋਈ,
ਮੇਰੀ ਹੋਈ ਸੀਗੀ।
ਸਹੀ ਹੈ?
ਪੂਰਾ ਜੋਸ਼ ਆਇਆ।
ਦੋਸਤ ਮੇਰੇ ਮੁੰਡੇ ਤੇ ਹੀ ਆਉਂਦਾ ਜੀ।
ਆ ਤੇਰੇ ਤੇ ਵੀ ਆ ਰਿਹਾ ਜੀ,
ਅੱਛਾ, ਠੀਕ ਹੈ ਜੀ।
ਤੁਹਾਡੇ ਸਾਰੇ ਟੱਬਰ 'ਚ ਹੀ ਆਉਂਦਾ ਜੀ, ਜਿਵੇਂ ਕਹਿੰਦੇ ਵੀ ਨੂੰ ਨੂੰ ਖੜਾ ਹੋ ਜਾਣਾ।
ਵਾਹ ਵਾਹ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਟੌਫੀਆਂ ਦੱਸ ਕਿੱਥੇ ਪਈਆਂ ਨੇ?
ਹਾਏ ਹਾਏ।
ਘਰੇ ਪੰਗਾ ਜੀ, ਉਹਦੇ ਪੇਟੀ ਤੇ ਜੀ, ਪੇਟੀ ਤੇ ਪੰਗਾ ਜੀ।
ਹੈ ਪੱਕੀ ਗੱਲ ਹੈ?
ਹਾਂ ਹਾਂ।
ਐ ਫਿਰ
ਆ ਇਲਮਾਂ ਦੇ ਅਸੀਂ ਤਾਂ ਗੁਲਾਮ ਹੋ ਗਏ, ਦੁਨੀਆ ਦੇ ਵਿੱਚ ਬਦਨਾਮ ਹੋ ਗਏ।
ਦੁਨੀਆ ਦੇ ਵਿੱਚ ਬਦਨਾਮ ਹੋ ਗਏ, ਦੁਨੀਆ ਦੇ ਵਿੱਚ ਬਦਨਾਮ ਹੋ ਗਏ,
ਇਲਮਾਂ ਦੇ ਅਸੀਂ ਤਾਂ ਗੁਲਾਮ ਹੋ ਗਏ, ਦੁਨੀਆ ਦੇ ਵਿੱਚ ਬਦਨਾਮ ਹੋ ਗਏ।
ਦੁਨੀਆ ਦੇ ਵਿੱਚ ਬਦਨਾਮ ਹੋ ਗਏ, ਦੁਨੀਆ ਦੇ ਵਿੱਚ ਬਦਨਾਮ ਹੋ ਗਏ।
ਉਹ ਪੈਸੇ ਦੇ ਲਟੇਰੇ ਤਾਂ ਬਥੇਰੇ ਮਿਲਦੇ ਤੇ ਵੇ ਮੁੱਲ ਯਾਰੀਆਂ ਪਵਾਉਣ ਵਾਲੇ ਨਹੀਂ ਉਹ ਲੱਭਦੇ। ਦੇਖੀ ਕਿਤੇ, ਦੇਖੀ ਕਿਤੇ, ਦੇਖੀ ਕਿਤੇ ਵੈਲੀ ਨਾ ਗਵਾ ਕੇ ਚੱਲਿਆ ਉਹ ਮੁੱਲ ਇਲਮ ਸਿਖਾਉਣ ਵਾਲੇ ਨਹੀਂ ਉਹ ਲੱਭਦੇ।
ਤੇਰਾ ਗਵਾ ਕੇ ਵੈਲੀ ਨਾ ਵੇ, ਗੁਰੂ ਇਲਮ ਸਿਖਾਉਣ ਵਾਲੇ ਨਹੀਂ ਉਹ ਲੱਭਦੇ।
ਬਾਪੂ, ਤੁਹਾਡੇ ਕਿਸੇ ਭੂਤ ਦਾ ਪ੍ਰੇਤ ਦਾ ਚੱਕਰ ਨਹੀਂ, ਤੁਹਾਡੇ ਚੱਕਰ ਪਿਆ ਹੈ ਇਲਮ ਦਾ। ਬਾਬਾ ਜੀ, ਇਹਨਾਂ ਦੇ ਕਿਸੇ ਭੂਤ ਦਾ ਪ੍ਰੇਤ ਦਾ ਚੱਕਰ ਨਹੀਂ ਹੈਗਾ, ਚੱਕਰ ਪਿਆ ਤੁਹਾਡੇ ਇਲਮ ਦਾ।
ਠੀਕ।
ਵਾਹ ਬਈ ਵਾਹ।
ਤੁਹਾਡੇ ਮੁੰਡੇ ਦਾ ਗੁਰੂ ਮੰਨਿਆ ਹੋਇਆ ਮਹਾਰਾਜ?
ਨਾ, ਗੁਰੂ ਦਾ ਕੋਈ ਨਹੀਂ ਮੰਨਿਆ ਜੀ।
ਕੋਈ ਨਹੀਂ ਮੰਨਿਆ, ਪੱਕੀ ਗੱਲ ਆ?
ਹਾਂਜੀ ਹਾਂਜੀ।
ਕਿਸੇ ਸੰਤਾਂ ਦੇ ਨੇੜੇ ਲੱਗਿਆ ਹੋਵੇ ਜੀ ਉਹ?
ਸੰਤਾਂ ਕੋਲੇ ਤਾਂ ਜਾਂਦਾ ਜੀ, ਹਰਿਦੁਆਰ ਜਾਂਦਾ।
ਹਰਿਦੁਆਰ ਜਾਂਦਾ ਜੀ, ਸੰਤਾਂ ਕੋਲੇ ਜਾਂਦਾ ਜੀ।
ਹਰਿਦੁਆਰ, ਹਰਿਦੁਆਰ ਜਾਂਦਾ ਜੀ, ਉੱਥੇ ਕਿਸੇ ਤੋਂ ਗੁਰ ਵਿੱਦਿਆ ਲੈ ਰਿਹਾ ਜੀ ਉਹ ਹੈ?
ਹਾਂਜੀ ਹਾਂਜੀ ਹਾਂਜੀ।
ਪੱਕੀ ਗੱਲ ਆ ਮਹਾਰਾਜ? ਗੁੱਸਾ ਤਾਂ ਨਹੀਂ ਕਰਦੇ ਮਹਾਰਾਜ ਜੀ?
ਨਹੀਂ ਨਹੀਂ ਨਹੀਂ।
ਠੀਕ ਆ ਮਹਾਰਾਜ। ਉਹ ਗੁਰ ਵਿੱਦਿਆ ਦਾ ਕੀ ਕਰਾਂਗੇ ਜੇ ਆਪਣੇ ਘਰ 'ਚ ਹੀ ਨੁਕਸਾਨ ਹੋ ਜਾਣ ਯਾਰ?
ਵਾਹ ਬਈ ਵਾਹ।
ਹਾਂਜੀ, ਆਈ ਆ ਜੀ, ਇਵੇਂ ਹੀ ਹੈ ਜੀ।
ਸਹੀ ਗੱਲ ਹੈ। ਹੁਣ ਉਹ ਦਾਸੀ ਖਾੜੇ 'ਚ ਜਾਂਦਾ ਉੱਥੇ ਕਿ ਸੰਨਾਸੀ 'ਚ ਜਾ ਰਿਹਾ?
ਹਾਂਜੀ
ਉਹ ਦਾਸੀ 'ਚ ਜਾ ਰਿਹਾ, ਪੱਕੀ ਗੱਲ ਆ?
ਹਾਂਜੀ।
ਬਹੁਤ ਦਾ ਪਤਾ ਨਹੀਂਗਾ, ਜਿਵੇਂ ਹੁਣ ਬਾਬਾ ਜੀ ਬੈਠੇ ਚਲੇ, ਉਹਨਾਂ ਦਾ ਪਤਾ ਉਦਾਸੀ ਖਾੜਾ ਕਿਹਦਾ, ਸੰਨਿਆਸੀ ਕੀ ਹੁੰਦਾ, ਅੱਧੇ ਬੰਦੇ ਨੇ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ, ਹਾਂਜੀ, ਠੀਕ ਹੈ। ਤੁਹਾਡੇ ਟੀਨ ਕਿੱਥੇ ਪਾਏ ਹੋਏ ਸੀਗੇ, ਜਿਵੇਂ ਆਪਾਂ ਚਾਦਰਾਂ ਕਹਿ ਦਿੰਦੇ ਆ?
ਦਾਲ ਚਾਦਰਾਂ ਘਰੇ ਵੀ ਸੀਗੇ ਜੀ।
ਤੁਹਾਡੇ ਘਰੇ ਵੀ ਸੀਗੀਆਂ ਜੀ, ਪੱਕੀ ਗੱਲ ਹੈ?
ਹਾਂਜੀ ਹਾਂਜੀ।
ਆ ਨਿੰਮ ਦੱਸ ਕਿੱਥੇ ਦੀ?
ਨਿੰਮ ਨਿੰਮਾ ਨਿੰਮਾ।
ਨਿੰਮਾ ਸਾਡੇ ਘ- ਗੇਟ ਤੋਂ ਬਾਹਰ ਸੀਗੇ ਜੀ, ਸਾਡੇ ਥਾਂ 'ਚ ਹੀ ਸੀ।
ਤੁਹਾਡੇ ਗੇਟ ਤੋਂ ਬਾਹਰ ਸੀਗੀ। ਠੀਕ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਇੱਟਾਂ ਦੱਸ ਕਿੱਥੋਂ ਉਖੜੀਆਂ ਪਈਆਂ ਨੇ?
ਕਿਵੇਂ ਜੀ?
ਤੇਰਾਂ ਇੱਟਾਂ ਦੱਸ ਕਿੱਥੋਂ ਉਖੜੀਆਂ ਪਈਆਂ ਨੇ? ਤੇਰਾਂ ਇੱਟਾਂ। ਠੀਕ ਹੋ ਮਹਾਰਾਜ ਤੁਸੀਂ?
ਨਹੀਂ, ਘਰੋਂ ਘਰ ਢਾਇਆ ਸੀਗਾ ਜੀ, ਉਹ ਤਾਂ ਨਹੀਂ।
ਐ
ਘਰ ਢਾਇਆ ਸੀਗਾ ਜੀ।
ਮੈਂ ਪੁੱਛਿਆ ਵੀ ਤੇਰਾਂ ਇੱਟਾਂ ਉਖੜੀਆਂ ਹੋਈਆਂ ਦਿਖਾਤੀਆਂ ਮੈਨੂੰ।
ਖੇਤ ਆ ਜੀ, ਖੇਤ ਆ, ਛੱਤ ਤੇ ਲਈ। ਹਾਂਜੀ ਹਾਂ, ਖੇਤ ਆ ਜੀ ਮੋਟਰ।
ਕੀ ਕੁਛ ਸਮਝ ਨਹੀਂ ਮੈਨੂੰ ਜੀ।
ਖੇਤ ਹੈ ਜੀ, ਖੇਤ ਆ।
ਖੇਤ ਉਖੜੀ ਹੋਈ ਨਹੀਂ ਆ, ਪੱਕੀ ਗੱਲ ਹੈ?
ਹਾਂਜੀ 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 ਹਾਂਜੀ।
ਓਕੇ ਆ, ਸਹੀ ਹੈ। ਇੱਕ ਮਹਾਰਾਜ ਇੱਕ ਗੱਲ ਦੱਸ ਦੋ, ਲਾਸਟ ਪੁੱਛੂੰਗਾ, ਤੁਹਾਡੇ ਕੀੜਿਆਂ ਦਾ ਭੌਣ ਦੱਸ ਕਿੱਥੇ ਆ?
ਉਹ ਤਾਂ ਸਾਡੇ ਖੇਤ ਹੀ ਹੈ ਜੀ।
ਪੱਕੀ ਗੱਲ ਹੈ?
ਹਾਂਜੀ, ਘਰ ਦੇ ਨੇੜੇ ਆ, ਨੇੜੇ ਹੈ ਜੀ।
ਐ ਮੈਂ ਬੋਲਿਆ ਸੀ ਰਾਣੀ ਹਨੇ ਹਨੇ, ਹੁਣ ਇਹਨੂੰ ਮੈਂ ਪੁੱਛ ਵੀ ਰਾਣੋ ਕੌਣ ਹੈ?
ਰਾਣੋ ਕੌਣ ਹੈ ਬਾਪੂ?
ਰੌਣਕ ਸਾਡੇ ਮਾਮੇ ਦੀ ਕੁੜੀ ਹੈ ਜੀ।
ਤੇਰੇ ਮਾਮੇ ਦੀ ਕੁੜੀ ਆ ਬਾਬਾ ਜੀ।
ਕੁੜੀ ਹੈ।
ਠੀਕ ਆ, ਤੁਹਾਡੇ ਮੁੰਡੇ ਨੂੰ ਇਹ ਗੱਲ ਕਹੋ ਮਹਾਰਾਜ ਜੀ, ਜਿਹੜੇ ਤੁਹਾਡੇ ਘਰੇ ਇਲਮ ਚੱਲਦਾ ਇਹਨੂੰ ਸੈੱਟ ਕਰਨ, ਤੁਹਾਡਾ ਕੰਮ ਸਹੀ ਹੋ ਜਾਊਗਾ। ਠੀਕ ਆ ਬਈ। ਚਾਂਦ ਚੱਕ ਮੌਤ ਕਿਹਦੀ ਹੋਈ ਸੀ?
ਤਾਏ ਦੀ ਹੋਈ।
ਲੈ ਕੁੜੀ ਨੂੰ ਪਤਾ, ਇਹਨੂੰ ਨਹੀਂ ਪਤਾ ਨਾ।
ਹੂੰ। ਹਾਂਜੀ ਹਾਂਜੀ, ਤਾਏ ਦੀ।
ਸਾਡੇ ਤਾਏ ਦੀ ਹੋਈ।
ਇਹਨਾਂ ਦੇ ਤਾਏ ਦੀ ਹੋਈ ਸੀ ਬਾਬਾ ਜੀ। ਕਦੇ ਕੋਈ ਨਾ ਇਸ ਟਾਈਮ ਢਿੱਲਾ ਤੁਹਾਡੇ ਕੌਣ ਹੋ ਰਿਹਾ ਮਹਾਰਾਜ?
ਮਾਤਾ ਜੀ ਰਹਿੰਦੀ ਹੈ ਜੀ ਵੱਧ, ਮਾਤਾ ਜੀ ਵੱਧ ਰਹਿੰਦੀ ਹੈ ਜੀ। ਹਾਂਜੀ ਹਾਂਜੀ, ਮੈਨੂੰ ਵੀ ਦੌਰੇ ਪੈ ਜਾਂਦੇ, ਦੌਰਾ ਪੈ ਜਾਂਦਾ ਜੀ।
ਹੈ ਇਹਨਾਂ ਨੂੰ ਵੀ ਦੌਰਾ ਪੈ ਜਾਂਦਾ ਹੈ। ਤੁਹਾਨੂੰ ਕੋਈ ਚੱਕਰ ਨਹੀਂ, ਤੁਹਾਡੇ ਜਿਹੜੇ ਬਜ਼ੁਰਗਾਂ ਦਾ ਗੱਦੀ ਹੈ ਉਹਨੇ ਚੱਕਰ ਭਰ ਗਿਆ ਮਹਾਰਾਜ ਜੀ।
ਹਾਂਜੀ ਹਾਂਜੀ।
ਇੱਕ ਤੁਹਾਡੇ ਖੰਡ ਪਾਠ ਸੁੱਖਿਆ ਹੋਇਆ ਸੀ, ਉਹ ਕਿਹਦਾ ਸੁੱਖਿਆ ਹੋਇਆ ਸੀ? ਇਹ
ਅਸੀਂ ਤਾਂ ਨਹੀਂ ਸੁੱਖਿਆ ਜੀ, ਪਹਿਲਾਂ ਕਿਸੇ ਨੇ ਸੁੱਖਿਆ ਹੋਇਆ, ਸਾਡਾ ਮਾਤਾ ਨੇ।
ਤੁਸੀਂ ਸੁੱਖਿਆ ਨਹੀਂ, ਪਹਿਲਾਂ ਕਿਸੇ ਨੇ ਸੁੱਖਿਆ ਉਹ ਕਹਿ ਨਹੀਂ ਸਕਦੇ। ਇੱਕ ਖੰਡ ਪਾਠ ਕਰਾਓ ਮਹਾਰਾਜ, ਠੀਕ ਹੈ? ਕਰਾਉਣਾ ਉਦੋਂ ਆ ਜਦੋਂ ਤੁਹਾਡਾ ਸਾਰਾ ਕੰਮ ਠੀਕ ਹੋ ਗਿਆ ਜੀ।
ਠੀਕ ਹੈ।
ਤੁਹਾਡੇ ਘਰੇ ਭੈਤਾ ਵੀ ਹੋਊਗੀ ਤੇ ਜੀਆ ਜਾਨਤਾ ਵੀ ਸੁੱਖ ਸ਼ਾਂਤੀ ਵੀ ਰਹੂਗੀ ਜੀ।
ਠੀਕ ਹੈ ਜੀ।
ਤੁਹਾਡੇ ਕਿਸੇ ਨੇ ਕੀਤਾ ਨਹੀਂ, ਕਰਾਇਆ ਨਹੀਂ, ਤੁਹਾਡੇ ਇਲਮ ਦੇ ਕਾਰਨ ਚੱਕਰ ਪੈ ਗਿਆ ਬਾਬਾ ਜੀ ਇਹਨਾਂ ਦੇ। ਤੁਹਾਡੀ ਗੱਦੀ ਹੈਗੀ ਆ ਪੁਰਾਣੀ,
ਠੀਕ ਹੈ। ਠੀਕ ਹੈ, ਹਾਂਜੀ ਹਾਂਜੀ
ਹਾਂ।
ਕੋਈ ਨਵੀਂ ਇਲਮ ਨਹੀਂ ਹੈਗਾ ਵੀ ਨਵਾਂ ਚੱਲਿਆ, ਗੱਦੀ ਤੁਹਾਡੀ ਪੁਰਾਣੀ ਹੈ ਇਹ, ਠੀਕ ਹੈ?
ਹਾਂਜੀ।
ਹਾਂਜੀ, ਤੁਸੀਂ ਪੀਰਾਂ ਨੂੰ ਵੀ ਮੰਨਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਕਿੱਥੇ ਮੰਨਦੇ ਹੋ? ਘਰੇ ਮੰਨਦੇ ਹੋ?
ਖੇ- ਖੇਤ ਵੀ ਜੋਤ ਲਾਈ ਵੀ ਹੈ, ਧੂੰਆਂ ਬਣਾਇਆ ਹੋਇਆ ਜੀ।
ਹੈ ਖੇਤ ਵੀ ਜੋਤ ਬਣਾਈ ਹੋਈ ਹੈ ਤੇ ਧੂਣਾ ਵੀ ਲਾਇਆ ਹੋਇਆਗਾ।
ਧੂੰਆਂ ਬਣਾਇਆ।
ਮੈਂ ਪੀਰਾਂ ਦੀ ਗੱਲ ਕਰੀ ਆ ਜੀ, ਸੰਤਾਂ ਦੀ ਗੱਲ ਨਹੀਂ ਕਰੀ ਜੀ।
ਠੀਕ ਹੈ ਜੀ, ਠੀਕ ਹੈ।
ਸ਼ਰਾਬ ਵੀ ਉੱਥੇ ਹੁੰਦਾ ਗਾ।
ਘਰੇ ਉੱਥੇ ਹੀ ਲਾਉਂਦੇ ਆ ਜੀ।
ਹੈ
ਪਹਿਲਾਂ ਘਰੇ ਲਾਉਂਦੇ ਸੀ, ਹੁਣ ਉੱਥੇ ਲਾਉਂਦੇ ਆ ਜੀ।
ਹੁਣ ਉੱਥੇ ਲਾਉਣਗੇ, ਠੀਕ ਹੈ।
ਹਾਂਜੀ ਹਾਂਜੀ।
ਇਹ ਤੁਹਾਡਾ ਇਲਮ ਕਿਸੇ ਨੇ ਪਟਾਇਆ ਸੀ? ਮਤਲਬ ਗੱਦੀ ਤੁਹਾਡੀ ਪਟਾਈ ਸੀਗੀ ਜੀ?
ਬੰਦ ਕਰਾਈ ਸੀ ਜੀ ਬਾਬਾ ਜੀ ਨੇ ਜਲਾਲ ਨੇ।
ਜਲਾਲ ਵਾਲੇ ਬਾਬਾ ਜੀ ਨੇ, ਸੰਤਾਂ ਨੇ ਬੰਦ ਕਰਾਈ ਸੀਗੀ।
ਬੰਦ ਕਰਾ
ਕਿਉਂ?
ਦੋ ਮਿੰਟ ਵੀਡੀਓ ਬੰਦ ਕਰਾ ਲਈਏ।